ਹੈਲੋ ਦੋਸਤੋ, कैसे हैं आप सब लोग। ਮੈਂ ਤੁਹਾਨੂੰ ਦੱਸਾਂਗਾ, ਇਹ ਗੱਡੀ 'ਚ ਆਪਣੀ alto 800 'ਚ ਜਦੋਂ AC ਚਲਾਉਂਦੇ ਸੀ ਤੇ ਇਹਦਾ ਪਾਣੀ ਜਿਹੜਾ ਇੱਥੋਂ ਆਉਂਦਾ, ਮੈਂ ਤੁਹਾਨੂੰ ਵੀਡੀਓ ਉੱਪਰ ਦਿਖਾਉਂਦਾ, ਜਿਹੜਾ ਪਾਣੀ ਇੱਥੋਂ ਆਉਂਦਾ, ਆਹ ਦੇਖੋ, ਇਹ ਇੱਥੋਂ ਨਾ ਇੱਕ pipe ਨਿਕਲਦੀ ਜਦੋਂ AC ਦਾ ਪਾਣੀ ਬਾਹਰ ਗਿਰਦਾ ਹੈ ਅੱਗੇ ਇੰਜਨ ਤਰਫ, ਤਾਂ ਉਹ ਪਾਣੀ ਅੰਦਰ ਗਿਰਨ ਲੱਗ ਗਿਆ ਸੀ, ਕਿਉਂਕਿ ਇਹ ਵਾਲੀ ਲਾਈ ਸੀ ਕੰਪਨੀ ਨੇ ਅੱਗੇ ਸਟਿਪ ਜੀ ਨਾ, ਇਹ ਵਾਲੀ ਲਾਈ ਸੀ, ਇਹ ਛੋਟੀ ਹੈ, ਤੇ ਜਦੋਂ ਗੱਡੀ ਚੱਲਦੀ ਸੀ ਤੇ ਇੱਥੋਂ ਪਾਣੀ ਬਾਹਰ ਗਿਰਦਾ ਸੀ, ਮਤਲਬ ਗੱਡੀ ਦੇ ਅੰਦਰ ਆਉਂਦਾ ਸੀ। ਮੈਂ ਤੁਹਾਨੂੰ ਦਿਖਾਉਂਦਾ ਬਾਹਰ ਜਾ ਕੇ ਇਹ ਕਿੱਥੇ ਲੱਗੀ ਸੀ। ਇਹ ਲੱਗੀ ਹੋਈ ਸੀ ਇਹ ਇੱਥੇ, ਹਾਂ, ਇਹ ਵਾਲੀ, ਇਹ ਹੁਣ ਨੀਚੇ ਨੂੰ ਮੁੜੀ ਹੋਈ ਹੈ, ਲੰਬੀ ਥੋੜ੍ਹੀ ਜਿਹੀ, ਇਹਦੇ ਨਾਲੋਂ ਵੱਡੀ ਹੈ, ਲੰਬੀ ਨੀਚੇ ਨੂੰ ਮੁੜ ਕੇ ਲਗਾਤੀ ਤਾਂ AC 'ਚ ਪਾਣੀ ਆਉਣਾ ਬੰਦ ਹੋ ਗਿਆ। ਠੀਕ ਹੈ, ਇਹ ਤੁਸੀਂ ਵੀ ਕਰ ਸਕਦੇ ਹੋ। ਆਹ ਕੰਪਨੀ ਵਾਲੀ ਕੱਢੋ ਅਤੇ ਥੋੜ੍ਹੀ ਲੰਬੀ ਵਾਲੀ ਪਾਓ। ਇਹਦੇ ਕਰਕੇ ਨਾ, ਇਕੱਲੀ ਕਰਕੇ ਸਾਰਾ ਪਾਣੀ ਅੰਦਰ ਗਿਰਦਾ ਸੀ, ਅੰਦਰ ਜਾ ਕੇ ਇਹ ਸਾਰਾ ਮੈਟਾਂ ਨੂੰ ਗਿੱਲਾ ਕਰਦਾ ਸੀ ਅਤੇ ਮੈਟ ਕਾਫੀ ਸਮੈਲ ਕਰਨ ਲੱਗ ਗਈ। ਮੈਂ ਸਾਰੀ ਗੱਡੀ ਧੋਈ, ਕੱਢੀ, ਚੈੱਕ ਕੀਤੀ ਤੇ ਇਹਨੂੰ ਲਗਾਉਣ ਤੋਂ ਬਾਅਦ, ਚੇਂਜ ਕਰਨ ਤੋਂ ਬਾਅਦ ਤੇ ਸਾਡਾ ਪਾਣੀ AC ਵਾਲਾ ਬਾਹਰ ਡਿੱਗਣ ਲੱਗ ਗਿਆ। ਸੋ ਜੇ ਤੁਹਾਡੀ ਗੱਡੀ 'ਚ ਵੀ ਇੱਦਾਂ ਦੀ ਗੱਲ ਹੋਵੇ ਕੋਈ ਪ੍ਰੋਬਲਮ ਤੇ ਅੰਦਰ ਸਮੈਲ ਆਉਣ ਲੱਗ ਜਾਵੇ, ਤੁਸੀਂ ਸੋਚੀ ਜਾਂਦੇ ਪਤਾ ਨਹੀਂ ਕੀ ਹੋ ਗਿਆ, ਅੰਦਰ ਪਾਣੀ ਗਿਰ ਗਿਆ ਤੇ ਦਹੀਂ ਡੁੱਲ ਗਈ, ਲੱਸੀ ਡੁੱਲ ਗਈ, ਪਤਾ ਨਹੀਂ ਕੁਛ ਸੋਚਦੇ ਹਾਂ, ਇੱਦਾਂ ਦਾ ਕੁਛ ਨਹੀਂ ਹੁੰਦਾ। ਇਹੀ ਚੈੱਕ ਕਰੋ ਪਹਿਲਾਂ, AC ਦੀ ਉਹ ਵਾਲੀ ਪੁਲੀ ਚੈੱਕ ਕਰੋ। ਇਹ ਮੈਨੂੰ ਨਵੀਂ ਪਾਉਣ ਤੋਂ ਬਾਅਦ ਇਹ ਪ੍ਰੋਬਲਮ ਦਾ ਸੋਲੂਸ਼ਨ ਮਿਲਿਆ। ਤੁਸੀਂ ਵੀ ਕਰੋ ਚੈੱਕ ਆਪਣੀ ਗੱਡੀ 'ਚ ਇਹ ਪ੍ਰੋਬਲਮ ਇੱਦਾਂ ਦੀ ਆ ਰਹੀ ਹੈ ਕੋਈ। ਇਹ ਆਪਾਂ ਘਰ ਵੀ ਕਰ ਸਕਦੇ ਜੇ ਨੌਲੇਜ ਹੋਵੇ ਤਾਂ, ਪਰ ਮੈਂ ਤਾਂ ਮਕੈਨਿਕ ਤੋਂ ਕਰਵਾਇਆ ਸੀ, ਮਕੈਨਿਕ ਤੋਂ ਕਰਾਉਣ ਤੋਂ ਬਾਅਦ ਮੈਨੂੰ ਥੋੜ੍ਹੀ ਨੌਲੇਜ ਮਿਲੀ ਇਹਦੇ ਬਾਰੇ। ਠੀਕ ਹੈ ਜੀ, ਧੰਨਵਾਦ ਵੀਡੀਓ ਦੇਖਣ ਲਈ। ਤੇ।
ਸਾਨੂੰ ਕਰੋ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ। ਠੀਕ ਹੈ ਜੀ, ਧੰਨਵਾਦ।